ਕਾਲਾ ਗੂੰਦ ਕੈਪਸੂਲ ਨਾ, ਇਹ ਤੇ ਮੇਰੀ ਫੋਟੋ ਲਾਈ ਜੀ ਮੈਂ ਵੀ ਘੱਟੋ ਘੱਟ ਅਸਲੀ ਚੀਜ਼ ਪਤਾ ਲੱਗ ਜੇ ਵੀ ਗੋਇਲ ਸਾਹਿਬ ਦਾ ਹੀ ਆ। ਪਰ ਉਹਦੇ ਤੇ ਇਹਨਾਂ ਨੇ ਫੋਟੋ ਨੂੰ ਸਾਫ਼ ਕਰਤਾ ਜੀ। ਜਿਹੜਾ ਪ੍ਰਿੰਟ ਹੈ ਰੇਟ, ਉਹ ਵੀ ਸਾਫ਼ ਕਰਤਾ, ਐਂ ਕਰਕੇ ਦਿਖਾਤੀ 40% ਲੈਸ, 30% ਲੈਸ। ਲੋਕ ਵਿਚਾਰੇ ਫਸ ਜਾਂਦੇ ਆ, ਜਦ ਕਿ ਇਹਦੇ 'ਚ ਕੋਈ ਲੈਸ ਹੀ ਹੈ ਨਹੀਂ। ਜਦੋਂ ਤੁਸੀਂ ਗੋਇਲ ਸਾਹਿਬ ਦਾ ਕੋਈ Product ਲੈਣਾ ਨਾ, ਤੁਸੀਂ ਸਿੱਧਾ www.vaidban.com ਤੇ ਚਲੇ ਜਾਓ, ਆਪਣੀ ਘਰ ਦੀ ਸਾਈਟ ਆ, ਉਹ 'ਤੇ ਬਲਕਿ ਥੋੜ੍ਹਾ ਬਹੁਤਾ ਲੈਸ ਵੀ ਮਿਲਦਾ। ਔਰ Amazon ਤੇ ਜਾਂਦੇ ਹੋ ਜਾਂ ਕਿਤੇ ਹੋਰ ਜਾਂਦੇ ਹੋ, Product ਨਕਲੀ ਮਿਲਣ ਦਾ ਬਹੁਤ ਖਤਰਾ।
ਤੁਸੀਂ Amazon ਤੇ Flipkart ਤੇ ਆਪਦਾ Product ਨਹੀਂ ਵੇਚਦੇ?
ਅਸੀਂ Amazon ਤੇ ਵੇਚਦੇ ਸੀਗੇ, ਪਰ ਅਸੀਂ ਉਹਨੂੰ ਵੀ ਮਨਾ ਕਰ ਰਹੇ ਹਾਂ, ਕਿਉਂਕਿ ਉਹਦੇ 'ਚ ਪਤਾ ਕੀ ਡਰਾਮਾ ਚੱਲ ਰਿਹਾ ਜੀ। ਤੁਹਾਨੂੰ ਮੈਂ ਜੇ ਦਿਖਾਵਾਂ, ਰੋਜ਼ ਦੇ 60-70 ਪਾਰਸਲ ਮੇਰੇ ਕੋਲ ਆਉਂਦੇ ਆ ਵਾਪਸ। ਵਾਪਸ ਕਿਵੇਂ? ਜਿਵੇਂ ਹੁਣ ਮੰਨ ਲਓ ਤੁਸੀਂ ਕੋਈ ਆਹ ਭੇਜਿਆ ਜੀ ਚਵਨਪ੍ਰਾਸ਼, ਇਹ ਕੱਢ ਲਿਆ, ਉਹਦੀ ਜਗ੍ਹਾ ਉਹਦੇ ਵਿੱਚ ਕੋਈ ਪਰਫਿਊਮ ਪਾ ਕੇ ਰਿਵਰਸ ਕਰਤਾ। ਉਹ ਸਾਡੇ ਕੋਲ ਆ ਰਹੇ ਬਹੁਤ।
ਐਦਾਂ ਹੋਇਆ ਤੁਹਾਡੇ ਨਾਲ?
ਮੈਂ ਪੂਰਾ ਵੀਡੀਓ ਬਣਾ ਰਿਹਾ ਜੀ ਉਹਦਾ। ਹੋਇਆ ਨਹੀਂ ਜੀ, ਡੇਲੀ ਹੋ ਰਿਹਾ।